ਆਪਾਂ ਲੈ ਕੇ ਚੱਲੇ ਆਂ ਵੀ ਮਿਕਸ ਦਾਣਾ ਅੱਜ, ਤੇ ਪਾਈਏ ਕਬੂਤਰਾਂ ਨੂੰ। ਆਉਣ ਲੱਗ ਗਈ ਧੁੱਪ ਜੀ, ਫੇਰ ਬੱਚੇ ਬਿਠਾਵਾਂਗੇ ਖੁੱਲੀ ਢਾਂਗੀ ਤੇ, ਤੇ ਇੱਕ ਦੋ ਉਡਾਵਾਂਗੇ ਅੱਜ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਤੇ ਅੱਜ ਬਾਕੀ ਆਹ ਸਮਾਨ ਸਾਰਾ ਇੱਥੋਂ ਚੁਕਾਉਣਾ ਆਪਾਂ ਨੇ, ਆਹ ਆੜ ਕਬਾੜ ਜਿਹਾ। ਮਿਸਤਰੀ ਕਹਿੰਦਾ ਕੱਲ੍ਹ ਨੂੰ ਆਊਂਗਾ। ਤੇ ਖੋਲ੍ਹ ਲਈਏ ਪਹਿਲਾਂ ਜਿੰਦਾ। ਚਲੋ ਪਹਿਲਾਂ ਮੈਂ ਪਾਣੀ ਲੈ ਆਵਾਂ ਉੱਧਰੋਂ। ਲਓ ਬਈ, ਇੱਧਰ ਆ ਕਣਕ ਤੇ ਬਾਜਰਾ, ਇੱਧਰ ਮੱਕੀ ਦੇ ਛੋਲੇ ਤੇ ਤਾਰਾ ਮੀਰਾ। ਆਹ ਸਰ੍ਹੋਂ ਹੁਣ ਪਾਉਣੀ ਨਹੀਂ ਹੈਗੀ, ਇਹਨੂੰ ਪਾ ਲਈਏ ਆਪਾਂ ਦਾਣੇ ਟਰੇ ਦੇ ਵਿੱਚ। ਠੀਕ ਹੈ, ਚਲੋ ਇਹਨੂੰ ਕਰ ਲਾਂ ਮੈਂ ਟਰੇਆਂ ਨੂੰ ਰੈਡੀ ਪਹਿਲਾਂ, ਫੇਰ ਆਪਾਂ ਧਰਦੇ ਹਾਂ ਕਬੂਤਰਾਂ ਨੂੰ। ਠੀਕ ਆ। ਲਓ ਵੀ ਮਿੱਤਰੋ, ਸਾਰਾ ਕੁਝ ਓਕੇ ਹੈ, ਰੈਡੀ ਹੈ, ਦਾਣਾ ਪਾਣੀ ਪਾਤਾ। ਆਹ ਦੇਖੋ, ਇਹ ਟਰੇ 'ਚ ਤੇ ਉੱਧਰਲੀ ਟਰੇ 'ਚ ਮਿਕਸ ਦਾਣੇ, ਪਾਣੀ ਤਾਜ਼ਾ ਭਰਤਾ। ਹੁਣ ਆਪਾਂ ਪਹਿਲਾਂ ਇੱਕ ਵਾਰੀ ਨਿਗਾਹ, ਮੋਟੀ ਮੋਟੀ ਨਿਗਾਹ ਮਾਰੀਏ। ਬੱਚੇ ਖੜ੍ਹ ਜਾ, ਚਲੋ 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 ਚਲੋ। ਕਾਇਮ ਨੇ, ਕਾਇਮ ਆ, ਓਕੇ ਆ ਰਿਪੋਰਟਾਂ। ਤੇ ਚਲੋ ਬਾਈ, ਇੱਕ ਕਬੂਤਰ ਢਿੱਲਾ ਜਿਹਾ ਲੱਗਦਾ ਬੈਠਾ, ਇਹਨੂੰ ਫੜਦੇ ਆਂ, ਕੀ ਹੋ ਗਿਆ ਇਹਨੂੰ? ਹੱਡੀ ਲੱਗੀ ਹੋਈ ਆ। ਚਲੋ ਇਹਨੂੰ ਦਵਾਈ ਦੇ ਦਈਏ ਪਹਿਲਾਂ। ਲਓ ਵੀ, ਕਬੂਤਰ ਨਿਕਲੇ ਸਾਰੇ ਬਾਹਰ, ਦਵਾਈ ਕੱਢ ਤੀ ਉਹ ਕਬੂਤਰ ਨੇ। ਆਹ ਕਬੂਤਰ ਹੈ, ਹੁਣ ਲੱਗ ਗਿਆ ਯਾਨੀ ਕਿ ਚੁਗਣ। ਦਵਾਈ ਦਿੱਤੀ ਤੀ ਉਹਨੂੰ, ਉਹ ਦੇਖੋ ਦਾਣੇ ਕੱਢ ਤੇ ਉਹਨੇ, ਆਹ ਦੇਖੋ। ਚਲੋ ਕੋਈ ਨਹੀਂ, ਠੰਡ ਠੁੰਡ ਕਈ ਵਾਰ ਲੱਗ ਜਾਂਦੀ ਹੈ, ਲੱਗ ਗਿਆ ਦਾਣੇ ਚੁਗਣ, ਵੈਸੇ ਕੋਈ ਪ੍ਰੋਬਲਮ ਨਹੀਂ ਹੈਗੀ। ਵਧੀਆ ਬੱਚੇ ਬੁੱਚੇ ਐਨ ਚੁਸਤ ਫਿਰਦੇ ਨੇ। ਚਲੋ ਖਾਣ ਦੋ ਦਾਣਾ ਪਾਣੀ ਇਹਨਾਂ ਨੂੰ, ਫੇਰ ਆਪਾਂ ਬਾਅਦ ਚੋਂ ਘੰਟੇ ਤੱਕ ਬੱਚੇ ਬੁੱਚੇ ਬਿਠਾਉਂਦੇ ਆ ਖੁੱਲੇ ਢਾਂਗੀ ਤੇ। ਅੱਜ ਦੇਖਦੇ ਹਾਂ, ਦੋ ਢਾਂਗੀਆਂ ਲਾਵਾਂਗੇ, ਇੱਕ ਦੂਜੇ ਦੇ ਫਿਰੀ ਜਾਣਗੇ ਫਿਰ। ਤੇ ਚਲੋ ਫਿਰ ਮਿਲਦੇ ਆ ਬਾਅਦ ਚੋਂ। ਦਾਣਾ ਪਾਣੀ ਤਾਂ ਖਾ ਲਿਆ ਬਾਈ ਇਹਨਾਂ ਨੇ, ਜਿੰਨਾ ਕੁ ਖਾਣਾ ਤਾ, ਰੱਜੇ ਬੈਠੇ ਨੇ। ਨੀਲਾ ਵੀ ਨਿਕਲਿਆ ਬਾਹਰ। ਭਾਊ ਸਿੰਘ ਕਰ ਰਿਹਾ ਟੋਕਾ। ਉਹ ਮਿਸਤਰੀ ਆ ਜਾ ਭਾਈ ਹੁਣ। ਮਿਸਤਰੀ ਨੇ ਬੜੇ ਹੈਰਾਨ ਕਰੇ ਹੋਏ ਆ। ਹੁਣ ਮਿਸਤਰੀ ਕਹਿੰਦਾ ਮੈਂ ਆਊਂਗਾ ਕੱਲ੍ਹ ਨੂੰ। ਸਾਡੀ ਪੱਕੀ ਸਲਾਹ ਬਣ ਗਈ, ਥੱਲੇ ਹੀ ਰੱਖਾਂਗੇ ਯਾਰ, ਉੱਪਰ ਕਿਹੜਾ ਜਾਇਆ ਕਰੂ। ਆਇਆ ਗਰਮੀਆਂ 'ਚ ਗਾਹਾਂ ਔਖਾ ਹੋ ਜਾਣਾ ਉੱਪਰ, ਹੁਣ ਤਾਂ ਜਾਈ ਜਾਵਾਂਗੇ। ਨੂਰੀ, ਆ ਨੂਰੀ, ਨੂਰੀ ਵੀ ਦਾਣਾ ਦੂਣਾ ਖਾ ਰਹੀ ਹੈ ਨਜ਼ਾਰੇ ਨਾਲ। ਲਓ ਜੀ ਮਿੱਤਰੋ, ਆ ਗਏ ਘਰੇ ਆਪਾਂ। ਹੁਣ ਲਾਈਏ ਢਾਂਗੀ, ਇਹਦੇ ਪਰ ਬਿਠਾਈਏ ਛੋਟੇ ਬੱਚੇ। ਉਹ ਲੱਗ ਜਾ ਭਾਈ, ਕੀ ਹੋ ਗਿਆ ਤੈਨੂੰ? ਠੀਕ ਆ, ਓਕੇ ਆ ਰਿਪੋਰਟ। ਗੁਰੀ ਨੂੰ ਆ ਜਾਣ ਦੋ, ਫੜਦੇ ਆ ਬੱਚੇ। ਲਿਆ ਬਈ, ਪਹਿਲਾਂ ਲਿਆ ਲਾਲ ਸਿਰਾ। ਦਾਣੇ ਦੂਣੇ ਘੱਟੇ ਚੁਗੇ ਹੋਏ ਨੇ ਸਾਲੇ ਨੇ। ਆ ਜਾ ਵੀ, ਆ ਵੀ ਲਾਲ ਸਿਰਾ।
ਚਲੋ ਵੀ ਪੁੱਤਰੋ, ਛਤਰੀ ਕੇ ਉੱਪਰ। ਸ਼ਾਬਾਸ਼, ਵੈਰੀ ਗੁੱਡ। ਚੱਲ ਚੱਲ, ਹਾਂ ਸ਼ਾਬਾਸ਼। ਬੈਠੋ ਇੰਨੇ। ਬੱਗਾ ਬੱਚਾ, ਕੀ ਹੁੰਦਾ ਹੈ? ਲੈ ਲੈ ਫੜਾ ਗੁਰੀ। ਆਹ ਤਾਂ ਉਡੂਗਾ ਦੋ ਕੁ ਦਿਨ ਤੱਕ। ਬੱਗਾ ਬੱਚਾ। ਇੱਥੋਂ ਛੱਡ ਕੇ ਦੇਖਦੇ ਆ ਇਹਨੂੰ। ਓ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚਲੋ ਹੁਣ ਦੂਜੇ ਫੜੀਏ। ਨੀਲਾ ਤੇ ਰੱਤਾ, ਉਹ ਦੇਖੀਂ ਨੀਲਾ ਤੇ ਉਹ ਦੇ, ਉਹ ਬੱਚਾ ਬਹੁਤ ਖਰਾਬ ਹੈ ਯਾਰ। ਚਲੋ ਇਹਨਾਂ ਨੂੰ ਵੀ ਛੱਡੀਏ। ਚਲੋ ਬਈ, ਓਹੋ, ਚੱਲ ਵੈਰੀ ਗੁੱਡ। ਉਹ ਤੂੰ ਨਾ ਟਿਕ ਕੇ ਬੈਠੀਂ ਕਦੇ ਓਏ। ਬਾਈ ਆਹ ਬੱਚਾ ਬਹੁਤ ਦੁਖੀ ਕਰ ਰਿਹਾ, ਨੀਲਾ ਵੀ ਤੇ ਲਾਲ ਸਿਰਾ ਵੀ। ਉਹ ਉੱਥੋਂ ਦੇਖ ਲਓ ਇੱਥੇ, ਇੱਥੋਂ ਆ ਲੈ, ਆ ਵੀ ਆ ਗਿਆ। ਤੇਰੀ ਉਹ ਕਸਰ ਤੀ, ਉਹ ਆ ਵੀ ਆ ਗਿਆ ਲੈ। ਹਾਂ, ਕੀ ਹੋ ਗਿਆ ਤੁਹਾਨੂੰ? ਚਲੋ ਬੱਗਿਆ ਪਹਿਲਾਂ ਤੂੰ, ਤੂੰ ਚੱਲ ਉੱਥੇ। ਉਹ ਤੂੰ ਚੱਲ ਉੱਥੇ। ਉਹ ਤੇਰੀ, ਗਲਤ ਹੋ ਗਿਆ, ਗਲਤ ਹੋ ਗਿਆ ਕੰਮ। ਨੀਲਿਆ, ਚੱਲ ਉੱਥੇ। ਚਲੋ ਯਾਰ ਮੈਂ ਕਰਾਂ ਇਹਨਾਂ ਨੂੰ। ਉਹ ਗਿਆ ਉਹ ਤਾਂ। ਚੱਲ ਤੂੰ ਵੀ ਚੱਲ ਉੱਥੇ। ਹਾਂ, ਰੁਕੋ ਬਾਈ, ਇਹਨੂੰ ਤਾਰ ਲਵਾਂ ਮੈਂ। ਹੁਣ ਮਾੜਾ ਜਿਹਾ ਟਿਕੇ ਆ ਬਾਈ। ਆਹ ਮੈਂ ਡਾਂਗ ਖੜੀ ਕਰੀ ਵੀ ਆ ਇੱਧਰ, ਨਹੀਂ ਤਾਂ ਸਿੱਧੇ ਇਹਨਾਂ ਕੋਲ ਨੂੰ ਆਉਂਦੇ ਨੇ। ਚਲੋ ਬਿਠਾਉਣਾ ਹਾਲੇ ਅੱਧਾ ਘੰਟਾ, ਧੁੱਪ ਜੀ ਹੈ ਜਿੰਨਾ ਚਿਰ, ਨਾਲੇ ਸਰੀਰ ਖੁੱਲ ਜੂ ਇਹਨਾਂ ਦਾ। ਓਏ ਉਹ ਤਾਂ ਤਾਰ ਤੇ, ਤੇ ਹੁਣ ਆਪਾਂ ਛੋਟੇ ਬੱਚੇ ਜਾਲ ਸਣੇ ਉੱਧਰ ਉਹ ਕਰ ਦਿੰਦੇ ਆ। ਉਹ ਕਿਆ ਗਾਹ ਪਾਇਆ? ਇੱਕ ਤਾਂ ਇਹਨੇ ਮੈਸ ਨੇ ਅੱਜ ਬੜਾ ਲਹੂ ਪੀਤਾ ਹੈ ਸਾਲਾ। ਇਹਨਾਂ ਨੂੰ ਆਪਾਂ ਉੱਥੇ ਜਾਲ 'ਚ ਬੰਨ੍ਹ ਜਾਂਦੇ ਆ। ਚਲੋ। ਓਕੇ ਰਿਪੋਰਟ। ਲੱਗਣ ਦੋ ਘੰਟਾ ਕੁ ਧੁੱਪ ਇਹਨਾਂ ਨੂੰ, ਫੇਰ ਆ ਕੇ ਦੇਖਦੇ ਆ। ਹਾਂਜੀ ਬਈ ਮਿੱਤਰੋ, ਅੱਜ ਹੋ ਗਿਆ ਕੰਮ ਲੇਟ। ਬਚੇ ਬੁਚੇ ਵੀ ਬਾਅਦ ਚੋਂ ਜੱਸੂ ਨੇ ਅੰਦਰ ਕਰੇ ਆ ਜਾਲ ਵਾਲੇ। ਜੱਸੂ ਨਹੀਂ ਫਿਰ ਲੰਘ ਗਏ ਟਿਊਸ਼ਨ। ਆਹ ਕਬੂਤਰ ਨੂੰ ਦਵਾਈ ਦੇਵਾਂ ਯਾਰ ਪਹਿਲਾਂ ਤਾਂ। ਹੁਣ ਊਂ ਤਾਂ ਹੈਗਾ ਕਾਇਮ, ਪਰ ਫੇਰ ਵੀ ਦਵਾਈ ਦੇ ਦਾਂ, ਪਾਣੀ ਪੂਣੀ ਡੋਲ੍ਹ ਦਾਂ ਤੇ ਦਾਣੇ ਰੱਖ ਦੇਵਾਂ। ਚਲੋ, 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 ਚਲੋ। ਚਲੋ, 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 ਚਲੋ।
ਉਹਨੂੰ ਦਵਾਈ ਦਿੰਦਾ ਪਹਿਲਾਂ। ਕਬੂਤਰ ਨੂੰ ਤਾਂ ਦੇਤੀ ਬਾਈ ਦਵਾਈ ਤੇ ਦਾਣੇ ਵੀ ਪਾਤੇ, ਲਾਗੇ ਕਬੂਤਰ ਚੁਗਣ। ਪਾਣੀ ਲਿਆਂਦਾ ਤਾਜ਼ਾ। ਆ ਮੈਂ ਇਸ ਨੇ ਬਾਈ ਅੱਜ ਦਿਮਾਗ ਸਾਲੀ ਨੇ ਪਾੜਨੇ ਵਾਲਾ ਕਰ ਲਿਆ। ਇੱਕ ਮਿੰਟ। ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਲੱਗੀ ਰਹਿ, ਕੋਈ ਨਹੀਂ ਰੋਕਦਾ ਤੈਨੂੰ। Very good. ਚਲੋ ਪਾਣੀ ਪਾ ਦਈਏ ਪਹਿਲਾਂ ਇਹਨਾਂ ਨੂੰ। ਇਹ ਓਕੇ ਰਿਪੋਰਟ। ਪੀਓ ਵੀ ਕੋਸਾ ਕੋਸਾ ਪਾਣੀ। ਚੱਕੋ ਓਕੇ ਦੀ ਰਿਪੋਰਟ। ਪਾਣੀ ਨੂੰ ਉੱਪਰ ਰੱਖ ਦਿੰਦੇ ਆ ਇੱਥੇ। ਯਾਰ ਕਾਕਟੇਲ ਨੂੰ ਵੀ ਪਾਏ ਦਵਾਂ ਮੈਂ, ਇੱਕ ਮਿੰਟ। ਹਾਂ, ਕਾਕਟੇਲ ਨੂੰ ਦਾਣੇ ਪਾਵਾਂ ਅੱਜ, ਇਹਨੂੰ ਆਹੀ ਪਾ ਦਿੰਦੇ ਆ, ਬਹੁਤ ਹੈ ਇੰਨੇ। ਰੁਕ ਜਾਓ ਇੱਕ ਮਿੰਟ, ਮੈਂ ਕਾਕਟੇਲ ਨੂੰ ਪਾ ਦੇਵਾਂ। ਚੱਲੀਏ ਬਾਈ ਹੁਣ ਦੁੱਧ ਪਾਉਣ। ਮਾਮਾ ਗੁਰਮੇਲ, ਭੈਣੀ ਜੀ ਕਿੱਥੇ ਨੇ? ਉਹ ਮੈਂ ਆ। ਚੱਲੀਏ, ਚਲੋ ਫਿਰ ਚਲੋ, ਰੱਖਦੇ ਆ ਇੱਥੇ। ਚਲੋ ਬਈ ਦੁੱਧ ਪਾ ਕੇ ਫੇਰ ਮਿਲਦੇ ਆ, ਜਾਂ ਬੱਚਿਆਂ ਨੂੰ ਪਾਣੀ ਪੂਣੀ ਦੇਣਾ, ਠੀਕ ਹੈ। ਲਓ ਬਈ ਪਾਣੀ ਤਾਂ ਲਿਆਂਦਾ ਕੋਸਾ ਕੋਸਾ, ਗਰਮ ਗਰਮ, ਇੰਨਾ ਗਰਮ ਵੀ ਨਹੀਂ। ਚੱਕ ਲਈਏ ਸਰਾਂ। ਆ ਭਾਊ ਨੇ ਦੇਖਿਓ ਦਾਰੂ ਪੀਣ ਨੂੰ ਬਣਾਇਆ ਹੋਇਆ ਜੁਗਨੀ। ਭਾਊ ਦੇ ਕੰਮ ਦੇਖ ਲਓ। ਹੈਂ? ਕੀ ਕਰਨਾ ਇਹਨੂੰ?
ਜੇ ਮਿਲਣਾ ਹੋਵੇ।
ਓਹੋ ਹਾਂ, ਇਹ ਮਾਮੇ ਯਾਰ ਉਹਦੇ ਕੰਮ ਨੇ ਭਾਊ ਦੇ। ਲਿਆਓ ਬੱਚੇ ਇੱਥੇ, ਇੱਥੇ ਉਹ ਅੰਦਰ ਹੀ ਚੱਲਦੇ ਆ ਉੱਥੇ ਜਾਲ 'ਚ। ਚਲੋ ਪੂਰੀ ਬਾਹਰ ਨਾ ਹਵਾ ਲਵਾਓ ਇਹਨਾਂ ਨੂੰ। ਚਲੋ, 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 ਚਲੋ। ਤੇ ਪਹਿਲਾਂ ਬੱਚੇ ਛੱਡ ਕੇ ਨਾ ਜੱਸੂ, ਪਾਣੀ ਦਿੱਤੇ ਤੋਂ ਛੱਡੇ ਤੋਂ ਬਾਅਦ ਆ ਟਰੇ ਅੰਦਰ ਰੱਖ। ਲੈ ਪਰੇ ਹੋਏ ਲੰਬੂ। ਚਲੋ ਪਹਿਲਾਂ ਬਾਈ ਦੇ ਦਈਏ ਇਹਨਾਂ ਨੂੰ ਪਾਣੀ, ਠੀਕ ਹੈ। ਆਹ ਦੇਖੋ ਬਾਈ ਕੀੜਾ ਫੜਿਆ ਆਪਾਂ ਨੇ ਕੱਲ੍ਹ ਵਾਲਾ ਹੀ ਫੇਰ। ਆਹ ਕੀੜਾ ਤੰਗ ਕਰਦਾ ਕਬੂਤਰਾਂ ਨੂੰ, ਆਹ ਇਹਨੂੰ ਮਾਰਦੇ ਆ ਹੁਣ, ਠੀਕ ਹੈ। ਕੱਲ੍ਹ ਵੀ ਇੱਕ ਮਾਰਿਆ, ਅੱਜ ਵੀ ਫੜ ਹੋ ਗਿਆ। ਚੱਲ ਰਗੜਦੇ ਆ ਇਹਨੂੰ ਆਪਾਂ। ਲਓ ਬਾਈ ਕਬੂਤਰਾਂ ਨੂੰ ਤਾਂ ਨਾ, ਬੱਚਿਆਂ ਨੂੰ ਸੌਰੀ, ਪਾਣੀ ਪੂਣੀ ਦੇਤਾ ਤੇ ਇੱਕ ਦੋ ਕਬੂਤਰਾਂ ਨੂੰ ਗੋਲੀ ਦੇ ਦਈਏ, ਠੀਕ ਹੈ। ਗੋਲੀ ਦੇ ਕੇ ਨਿੱਘਾ ਜਿਹਾ ਪਾਣੀ ਦੇ ਦਿੰਨੇ ਆ, ਐਨ ਕਾਇਮ ਜਿਹੇ ਹੋ ਜਾਣਗੇ। ਊਂ ਤਾਂ ਕਾਇਮ ਨੇ, ਬਾਕੀ ਫੇਰ ਵੀ ਹੈ ਨਾ, ਆਹ ਇੱਕ ਦੋ ਕੁ ਨੂੰ ਦੇਣੇ ਵਾਲੀ ਹੈ, ਕਿਉਂਕਿ ਜਿਹਨਾਂ ਦੇ ਪਹਿਲਾਂ ਬਚੇ ਬੁਚੇ ਤੇ ਜ਼ੋਰ ਜ਼ੋਰ ਲੱਗਿਆ, ਐਨ ਸਾਰਾ ਅੰਦਰ ਸਰੀਰ ਤੰਦਰੁਸਤ ਹੋ ਜਾਊਗਾ। ਬਾਕੀ ਦੇਖ ਲਓ ਹੁਣ ਕਬੂਤਰਾਂ ਦਾ ਫਰਕ, ਠੀਕ ਆ, ਓਕੇ ਨੇ, ਕਾਇਮ ਨੇ। ਤੇ ਚਲੋ ਬਾਈ ਦੇ ਦਈਏ ਦਵਾਈ ਦਵੂਈ ਇਹਨਾਂ ਨੂੰ, ਠੀਕ ਆ। ਲਓ ਵੀ ਹੋ ਗਿਆ ਕੰਮ ਡਨ। ਨਾਲ ਹੈਂ?
ਮਾਰੀ ਹੋਈ ਹੈ।
ਨਿਕਲ ਆਉਣਗੇ ਨਾ ਇੱਕ ਦੋ ਦਿਨ ਚ।
ਹਾਂ ਜੀ।
ਦੇਖ ਤਾਂ।
ਨਿਕਲ ਆਉਣਗੇ।
ਬਸ ਠੀਕ ਆ, ਓਕੇ ਆ ਰਿਪੋਰਟ। ਤੇ ਜੱਸੇ ਇਹਨੂੰ, ਕਬੂਤਰ ਨੂੰ ਕਰ ਦੇ ਉੱਪਰ ਬੰਦ। ਪੀ ਲਿਆ ਪਾਣੀ ਪੂਣੀ ਇਹਨਾਂ ਨੇ।
ਆਪੇ ਵੜ ਜਾਣਗੇ।
ਚੱਲ ਖੜ ਜਾ ਫਿਰ, ਬਾਹਰ ਨਿਕਲ ਆਉਂਦੇ। ਆ ਟਰੇ ਅੰਦਰ ਰੱਖ ਦੇ ਦਾਣਿਆਂ ਦੀ।
ਇਹਨਾਂ ਦਾ ਆਹ ਕੱਢ ਲੈ ਦੂਜੀ ਟਰੇ। ਚੱਲ, ਇਹਨਾਂ ਦਾ ਕੁੰਡਾ ਲਾ ਦੇ।
ਇਹਨਾਂ ਲਾ ਦੇ।
ਹਾਂ, ਇਹਨਾਂ ਦਾ ਲਾ ਦੇ ਹੁਣ। ਉਹ ਟਰੇ ਵੀ ਕੱਢ ਝਾੜ ਕੇ, ਉਹ ਉੱਥੇ ਹੀ ਝਾੜ ਦੇ, ਟਰੇ ਕੱਢ ਲਾ ਬਾਹਰ। ਚਲੋ ਵੀ ਮਿੱਤਰੋ, ਆਪਣਾ ਨਿਬੜ ਗਿਆ ਕੰਮ, ਠੀਕ ਹੈ। ਤੇ ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ, ਠੀਕ ਆ, ਅਗਲੇ ਵਲੌਗ 'ਚ।